ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਮਾਹਲਾ ਬਿੱਡੂ ਪਰਿਵਾਰ ਨੂੰ, ਜਿੰਨੇ ਵੀ ਆਪਣੀ ਸੰਸਥਾ ਸਾਰਿਆਂ ਨੂੰ ਮੇਰੇ ਵੱਲੋਂ। ਮੈਂ ਤੁਹਾਡਾ ਨਿੱਕਾ ਵੀਰ ਜਸਬੀਰ। ਹਾਂਜੀ ਵੀਰ ਜੀ, ਅੱਜ ਅਸੀਂ ਤੇ ਪਹੁੰਚੇ ਹਾਂ ਪਿੰਡ ਕਿਰਤੋਵਾਲ, ਢਾਏ ਵਾਲਾ ਕਿਰਤੋਵਾਲੇ ਵੱਜਦਾ, ਹਰੀਕਿਆਂ ਦੇ ਬਿਲਕੁਲ ਨੇੜੇ ਆ। ਆਹ ਭੈਣ ਆ, ਆਹ ਇਹਦਾ ਬੱਚਾ ਵਾ, ਠੀਕ ਹੈ ਜੀ। ਆਹ ਇਹਦਾ ਇੱਕ ਕਮਰਾ ਕੱਚਾ ਤੇ ਇੱਕ ਆਹ ਕਮਰਾ ਡਿੱਗ ਚੁੱਕਾ ਵਾ। ਇਹ ਕੱਚੇ ਕਮਰੇ 'ਚ ਰਹਿੰਦੀ ਵਿਚਾਰੀ ਤੇ ਕੋਈ ਇਹਦਾ ਹੈ ਨਹੀਂ ਸਹਾਰਾ। ਕਾਫੀ ਟਾਈਮ ਹੋ ਗਿਆ ਇਹਦੇ ਘਰ ਵਾਲੇ ਦੀ ਡੈਥ ਨੂੰ ਹੋਏ ਨੂੰ ਤੇ ਆਹ ਇੱਕ ਬੱਚਾ ਉਹ ਵੀ ਛੋਟਾ ਜਿਹਾ। ਤੇ ਅਸੀਂ ਆਪਣੀ ਸੰਸਥਾ ਵੱਲੋਂ ਆਹ ਜਿੰਨਾ ਵੀ ਸੌਦਾ ਦੇ ਕੇ ਚੱਲੇ ਆ, ਘਰ ਦੇ ਵਰਤਣ ਵਾਲੀਆਂ ਚੀਜ਼ਾਂ ਦੇ ਕੇ ਚੱਲੇ ਆ। ਬਾਕੀ ਵੀਰੋ, ਜੇ ਕੋਈ ਆਪਣੇ NRI ਵੀਰ ਜਾਂ ਆਪਣੇ ਵੀਰ ਇਕੱਠੀ ਕਰਕੇ ਸੇਵਾ ਤੇ ਇਹੋ ਜਿਹੀਆਂ ਭੈਣਾਂ ਦੀ ਸੇਵਾ ਕਰਨ ਡੇ, ਇਹਦਾ ਸਹਾਰਾ ਬਣ ਡਏ ਆ, ਤੇ ਮੇਰੇ ਵੀਰ ਉਹਨਾਂ ਦੇ ਕਮੈਂਟ ਨਾ ਕਰਿਆ ਕਰੋ। ਜੇ ਖੁਦ ਨਹੀਂ ਤੁਸੀਂ ਕਰਨਾ ਤੇ ਕਿਸੇ ਨੂੰ ਕਰ ਲੈਣ ਦਿਆ ਕਰੋ। ਐਵੇਂ ਨਾ ਕਿਹਾ ਕਰੋ ਵੀ ਇਹ ਵਿਧਵਾ ਦੀਆਂ ਜਾ ਕੇ ਸੇਵਾ ਕਰਦੇ ਆ, ਇਹ ਸਾਂਸੀ ਬਰਾਦਰੀ ਨੂੰ ਥੱਲੇ ਕਰਨ ਡਏ ਆ, ਇਹ ਸ਼ਰਮਿੰਦਿਆਂ ਕਰਦੇ ਆ। ਮੇਰੇ ਵੀਰ, ਇਹੋ ਜਿਹੀ ਸੋਚ ਵਾਲੇ ਬੰਦੇ ਨੂੰ ਬਿਲਕੁਲ ਮੂੰਹ ਨਾ ਲਾਓ। ਇਹ ਮਾੜੇ ਬੰਦਿਆਂ ਦੇ, ਇਹ ਜਿਹੜੇ ਗੰਦੇ ਲੋਕ ਹੁੰਦੇ, ਉਹਨਾਂ ਦਾ ਕੰਮ ਹੁੰਦਾ ਵੀ ਆਪ ਤੇ ਕੁਝ ਕਰਨਾ ਨਹੀਂ ਤੇ ਕਿਸੇ ਨੂੰ ਵੀ ਕੁਝ ਕਰ ਨਹੀਂ ਦੇਣਾ। ਹੁਣ ਇਸ ਭੈਣ ਨੂੰ ਪੁੱਛ ਕੇ ਵੇਖੋ ਜਿਹਨੂੰ ਅਸੀਂ ਸੌਦਾ ਦੇ ਕੇ ਚੱਲੇ ਆ, ਇਹ ਵਿਚਾਰੀ ਕਿਹੜੇ ਹਾਲਾਤਾਂ 'ਚ ਆ। ਇਹਦੇ ਆਣ ਕੇ ਹਾਲਤ ਵੇਖੇ ਉਹ ਬੰਦਾ ਜਿਹੜਾ ਇਹ ਗੱਲ ਕਹਿਣ ਡਿਆ ਨਾ, ਉਸ ਵੀਰ ਨੂੰ ਮੈਂ ਸਲਾਹ ਦਿੰਦਾ ਵੀ ਵੀਰੇ, ਇੱਕ ਵਾਰ ਪਿੰਡ ਕਿਰਤੋਵਾਲ ਆ, ਇੱਕ ਦਿਨ ਤੋੜ ਕੇ ਤੇ ਇੱਥੇ ਆਣ ਕੇ ਵੇਖ ਇਹਦਾ ਹਾਲ ਵੀ ਇਹ ਕੰਮ ਸਹੀ ਆ ਕਿ ਗਲਤ ਆ, ਫਿਰ ਤੈਨੂੰ ਮੇਰਾ ਪਤਾ ਲੱਗੇ। ਧੰਨਵਾਦ ਵੀਰ ਜੀ, ਬੜੀ ਮਿਹਰਬਾਨੀ।